ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਗਰੀਬਾਂ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ, ਬੀਐਸਪੀ ਮੈਦਾਨ ਮੇਂ। ਜੰਗ ਲੜੋ ਬੇਈਮਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਜੈ ਭਾਰਤ, ਜੈ ਭਾਰਤ।
मजदूरों के सम्मान में
ਬੀਐਸਪੀ ਮੈਦਾਨ ਮੇਂ,
मजदूरों के सम्मान में
ਬੀਐਸਪੀ ਮੈਦਾਨ ਮੇਂ।
बहुजन समाज पार्टी जिंदाबाद,
ਜਿੰਦਾਬਾਦ, ਜਿੰਦਾਬਾਦ।
पंजाब संभालो मुहिम जिंदाबाद,
ਜਿੰਦਾਬਾਦ, ਜਿੰਦਾਬਾਦ।
पंजाब संभालो मुहिम जिंदाबाद,
ਜਿੰਦਾਬਾਦ, ਜਿੰਦਾਬਾਦ।
केंद्र सरकार मुर्दाबाद,
ਮੁਰਦਾਬਾਦ, ਮੁਰਦਾਬਾਦ।
पंजाब सरकार हाय हाय,
ਹਾਏ ਹਾਏ ਹਾਏ।
पंजाब सरकार मुर्दाबाद,
ਮੁਰਦਾਬਾਦ, ਮੁਰਦਾਬਾਦ।
केंद्र सरकार मुर्दाबाद,
ਮੁਰਦਾਬਾਦ, ਮੁਰਦਾਬਾਦ।
गरीब मजदूरों के सम्मान में
ਬੀਐਸਪੀ ਮੈਦਾਨ ਮੇਂ।
अवतार सिंह करीमपुरी जी संघर्ष करो,
हम तुम्हारे साथ हैं।
डॉक्टर अवतार सिंह करीमपुरी जी जिंदाबाद,
ਜਿੰਦਾਬਾਦ, ਜਿੰਦਾਬਾਦ।
डॉक्टर अवतार सिंह करीमपुरी जी संघर्ष करो,
हम तुम्हारे साथ हैं।
गरीब मजदूरों के सम्मान में
ਬੀਐਸਪੀ ਮੈਦਾਨ ਮੇਂ।
ਮਨਰੇਗਾ ਮਜ਼ਦੂਰਾਂ ਦੀ ਦਿਹਾੜੀ 'ਚ ਵਾਧਾ ਕਰੋ,
ਵਾਧਾ ਕਰੋ, ਵਾਧਾ ਕਰੋ।
ਮਨਰੇਗਾ ਮਜ਼ਦੂਰਾਂ ਦੀ ਦਿਹਾੜੀ 'ਚ ਵਾਧਾ ਕਰੋ,
ਵਾਧਾ ਕਰੋ, ਵਾਧਾ ਕਰੋ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
देश की नेता कैसी हो,
ਮਾਇਆਵਤੀ ਜੈਸੀ ਹੋ।
ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
मनरेगा मजदूरों के सम्मान में
ਬੀਐਸਪੀ ਮੈਦਾਨ ਮੇਂ।
मजदूरों के सम्मान में
ਬੀਐਸਪੀ ਮੈਦਾਨ ਮੇਂ।
पंजाब सरकार हाय हाय,
ਹਾਏ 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 ਹਾਏ।
पंजाब सरकार मुर्दाबाद,
ਮੁਰਦਾਬਾਦ।
ਚਾਹੇ ਪਹਿਲਾਂ ਕਾਂਗਰਸ ਦੇ ਰਾਜ ਹੇਠਾਂ ਸੀਗਾ ਤੇ ਹੁਣ ਚਾਹੇ ਬੀਜੇਪੀ ਦੇ ਰਾਜ ਹੇਠਾਂ ਆ, ਇਹ ਲਗਾਤਾਰ ਲੋਕ ਵਿਰੋਧੀ ਰਿਹਾ ਹੈਗਾ। ਤੇ ਚਾਹੇ ਕਿਸਾਨ ਆ, ਆਮ ਵਪਾਰੀ ਹੈਗਾ ਆ, ਦਲਿਤ ਬੈਕਵਰਡ ਕਲਾਸਾਂ ਆ, ਇਸ ਕਰਕੇ ਇਹਦੇ ਵੱਲੋਂ ਜਿਸ ਤਰ੍ਹਾਂ ਪਹਿਲਾਂ ਕਾਂਗਰਸ ਵੱਲੋਂ ਲੋਕ ਅਧਿਕਾਰਾਂ ਤੇ ਹਮਲਾ ਬੋਲਿਆ ਜਾਂਦਾ ਸੀ, ਉਸ ਤਰ੍ਹਾਂ ਹੀ ਖਾਸ ਕਰ ਜਦੋਂ ਦੀ ਬੀਜੇਪੀ ਇਸ ਦੇਸ਼ ਵਿੱਚ ਆਈ ਆ, ਲਗਾਤਾਰ ਜਿਹੜੇ ਲੋਕਾਂ ਦੇ ਹੱਕ ਆ ਉਹ ਖੋਹਣ ਦਾ ਕੰਮ ਕੀਤਾ ਜਾ ਰਿਹਾ ਆ। ਜਿਹੜਾ ਤਾਜ਼ਾ ਹੁਣ ਜਿਹੜਾ ਬੀਜੇਪੀ ਦੀ ਸਰਕਾਰ ਵੱਲੋਂ ਇੱਕ ਨਵਾਂ ਬਿੱਲ ਲਿਆਂਦਾ ਗਿਆ ਆ, ਜਿਹੜਾ ਨਰੇਗਾ ਨੂੰ ਰਿਪਲੇਸ ਕਰਨ ਲਈ ਹੈਗਾ ਆ, ਜੀ ਰਾਮ ਜੀ ਬਿੱਲ ਹੈਗਾ ਉਹ। ਤੇ ਉਹਦਾ ਨਾਂ ਤਾਂ ਚਾਹੇ ਵਿਕਸਿਤ ਭਾਰਤ ਦੇ ਨਾਂ ਤੇ ਹੈਗਾ, ਪਰ ਅਸਲ ਵਿੱਚ ਇਹ 'ਚ ਉਹ ਇਹ ਸੀਗਾ ਵੀ ਜਿਹੜੀ ਨਰੇਗਾ ਦੀ ਸਕੀਮ ਸੀਗੀ ਪਹਿਲਾਂ, ਉਹਦੇ ਵਿੱਚ ਉਹਨੇ ਇਹ ਕਰ ਦਿੱਤਾ ਵੀ ਸੱਠ ਫੀਸਦੀ ਸੈਂਟਰ ਦਊਂਗਾ ਤੇ ਚਾਲੀ ਸਟੇਟ। ਤੇ ਉਹ ਹੈ ਮਤਲਬ ਲਿਖਤੀ ਤਾਂ ਠੀਕ ਆ ਮਤਲਬ, ਪਰ ਸਟੇਟਾਂ ਕੋਲ ਇੰਨਾ ਪੈਸਾ ਹੀ ਹੈ ਨਹੀਂ, ਖਾਸ ਕਰ ਪੰਜਾਬ ਸਰਕਾਰ ਕੋਲ ਇੰਨਾ ਪੈਸਾ ਹੀ ਹੈ ਨਹੀਂ ਵੀ ਉਹ ਚਾਲੀ ਪਰਸੈਂਟ ਆਪਣਾ ਸ਼ੇਅਰ ਦੇ ਸਕੇ, ਤੇ ਉਹ ਸਕੀਮ ਖਤਮ ਹੋ ਜਾਣੀ ਆ। ਤੇ ਜਿਹੜੇ ਪਿੰਡਾਂ ਦੇ ਦਿਹਾੜੀਦਾਰ ਆ, ਮਜ਼ਦੂਰ ਆ, ਗਰੀਬ ਆ, ਜਿਹੜੇ ਮਾੜੀ ਮੋਟੀ ਉਹਨਾਂ ਨੂੰ ਇੱਕ ਪੱਕਾ ਰੁਜ਼ਗਾਰ ਮਿਲਿਆ ਆ, ਤੇ ਉਹ ਵੀ ਉਹਨਾਂ ਕੋਲ ਜਾਂਦਾ ਲੱਗਣਾ ਆ ਤੇ ਉਹ ਰੁਲ ਜਾਣੇ ਆ ਪਰਿਵਾਰ। ਤੇ ਇਸ ਕਰਕੇ ਪੰਜਾਬ ਬੀਐਸਪੀ ਵੱਲੋਂ ਇਹਦੇ ਵਿਰੋਧ ਦੇ ਵਿੱਚ ਸਟੇਟ ਵਾਈਡ ਜਿਹੜੇ ਅੱਜ ਪ੍ਰੋਟੈਸਟ ਕੀਤੇ ਗਏ ਆ, ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਉਹਨਾਂ ਦੀ ਅਗਵਾਈ 'ਚ, ਕੇਂਦਰ ਇੰਚਾਰਜ ਰਣਜੀਤ ਸਿੰਘ ਬੈਣੀਪਾਲ ਜੀ, ਨਛੱਤਰਪਾਲ ਜੀ, ਹੋਰ ਸਾਰਿਆਂ ਦਾ। ਤੇ ਤਾਂ ਕਿ ਅਸੀਂ ਸਾਡੀ ਇਹੀ ਡਿਮਾਂਡ ਆ ਵੀ ਜਿਹੜੇ ਪੱਕੇ ਰੁਜ਼ਗਾਰ ਵਿੱਚ ਤਾਂ ਵਾਧਾ ਕਰਨਾ ਚਾਹੀਦਾ ਸਰਕਾਰਾਂ ਨੂੰ, ਤੇ ਪੱਕਾ ਰੁਜ਼ਗਾਰ 'ਚ ਵਾਧਾ ਕੀਤਾ ਜਾਵੇ ਔਰ ਜਿਹੜੀ ਦਿਹਾੜੀ ਸੀਗੀ ਸਾਢੇ ਤਿੰਨ ਸੌ ਮਿਲਦੀ ਸੀ ਉਹ ਸੱਤ ਸੌ ਕੀਤੀ ਜਾਵੇ। ਤੇ ਇਹੀ ਸਾਡੀ ਡਿਮਾਂਡ ਆ ਵੀ ਇਹ ਰੱਦ ਨਹੀਂ ਹੋਣੀ ਚਾਹੀਦੀ।
ਨਹੀਂ ਸਰ, ਇਹਦੀਆਂ ਕੰਡੀਸ਼ਨਸ ਜਿਹੜੀਆਂ ਨਾ, ਕੱਲੀ ਸੱਠ ਚਾਲੀ ਨਹੀਂ ਹੈ, ਜਿਹੜੀਆਂ ਬਾਕੀ ਦੀਆਂ ਕੰਡੀਸ਼ਨ ਅਸੀਂ ਇਹਨੂੰ ਡਿਟੇਲਡ ਕੀਤਾ ਹੈਗਾ।
ਹੋਰ ਆ ਜਿੱਦਾਂ ਉਹਨੇ ਕਿਹਾ ਵੀ ਸੀਜ਼ਨ ਤੋਂ ਇਲਾਵਾ ਨਹੀਂ,
ਪ੍ਰੋਵੀਜ਼ਨ ਸੱਠ ਵੀ ਸੱਠ ਦਿਨ ਦਾ ਸਰ, ਜਿਹੜੇ ਦਿਨ ਵਧਾਏ ਆ ਉਹਦੇ 'ਚ ਜਿਹੜੇ ਸੌ ਦਿਨ ਵਾਲੀ ਆ, ਉਹ ਤਾਂ ਅਠਤਾਲੀ ਦਿਨ ਤੋਂ ਪੂਰੇ ਇੰਡੀਆ ਦੇ ਵਿੱਚ ਅੱਗੇ ਨਹੀਂ ਵਧਿਆ ਤੇ ਪੰਜਾਬ ਦੇ ਵਿੱਚ ਤਾਂ ਬਤਾਲੀ ਦਿਨ ਤੋਂ ਅੱਗੇ ਨਹੀਂ ਗਿਆ।
ਨਹੀਂ, ਦਿਨ ਵਧਾਏ ਹੁਣ ਤੇ ਸਗੋਂ। ਹੂੰ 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 ਹੂੰ
ਉਹਦੀ ਪ੍ਰੋਵੀਜ਼ਨ ਤਾਂ ਕੋਈ ਨਹੀਂ ਕੀਤੀ ਵੀ ਉਹ ਅੱਗੇ ਕਿੱਦਾਂ ਜਾਏਗਾ। ਸੱਠ ਦਿਨ ਜਿਹੜੇ ਇਹਦੇ 'ਚ ਸਗੋਂ ਬੈਨ ਕਰਤਾ ਵੀ ਜਦੋਂ ਐਗਰੀਕਲਚਰ ਸੀਜ਼ਨ ਹੋਏਗਾ ਉਦੋਂ ਇਹ ਜਿਹੜੀ ਲੇਬਰ ਨਹੀਂ ਮਿਲੇਗੀ।
ਹੂੰ ਹੂੰ
ਤੀਸਰਾ, ਅੱਗੇ ਪਿੰਡਾਂ ਦੇ ਉੱਤੇ ਸੀਗਾ ਵੀ ਅੱਜ ਕਿਸੇ ਵੀ ਇੰਪਲ- ਅਹ ਜਿਹੜਾ ਡਿਮਾਂਡ ਕੀਤੀ ਉਹਨੇ, ਐਪਲੀਕੇਸ਼ਨ ਦਿੱਤੀ ਹੈ ਤੇ ਪੰਦਰਾਂ ਦਿਨਾਂ ਬਾਅਦ ਦੇ ਵਿੱਚ ਵਿੱਚ ਉਹਨੂੰ ਐਮਪਲੋਇਮੈਂਟ ਦੇਣੀ ਹੈ।
ਕੰਮ ਮਿਲਣਾ ਚਾਹੀਦਾ, ਬਿਲਕੁਲ।
ਇਹਦੇ 'ਚੋਂ ਪ੍ਰੋਵੀਜ਼ਨ ਹੀ ਖਤਮ ਕਰਤੀ ਹੈ।
ਓਕੇ ਜੀ।
ਇਹ ਸਾਰੀ ਪ੍ਰੋਵੀਜ਼ਨ ਜਿਹੜੀ ਆ ਪਿੰਡ ਤੋਂ ਪੰਜਾਬ ਸਰਕਾਰ ਤੋਂ ਖੋਹ ਕੇ ਸੈਂਟਰ ਆਪਣੇ ਕੋਲ ਲੈ ਗਈ ਆ।
ਹੂੰ
ਹਰ ਚੀਜ਼ ਕਿਸੇ ਨੇ ਅਪਲਾਈ ਕਰਨਾ ਤਾਂ ਵੀ ਉੱਥੇ ਅਪਰੂਵਲ ਹੋਣੀ, ਤਾਂ ਵੀ ਉੱਥੇ ਫੰਡ ਹੋਣਾ, ਤਾਂ ਵੀ ਉੱਥੇ ਚੈਕਿੰਗ ਹੋਣੀ, ਤਾਂ ਵੀ ਉੱਥੇ ਜੋ ਕੁਝ ਵੀ ਆ, ਸਾਰੀ ਸੈਂਟਰ ਦੀ ਸਕੀਮ ਰਹਿ ਗਈ। ਔਰ ਉਹ ਪਿੰਡਾਂ ਦੇ ਵਿੱਚ ਕਿੱਥੇ ਰਹਿ ਗਈ ਫਿਰ? ਐਮਪਲੋਇਮੈਂਟ ਤਾਂ ਮਿਲਣੀ ਨਹੀਂ ਹੈ। ਵੱਡੇ ਕੰਟਰੈਕਟਰ ਨੂੰ ਕੰਟਰੈਕਟ ਮਿਲਣਾ, ਉਹਦੀ ਲੇਬਰ ਉੱਥੇ ਉਹਦੇ ਨਾਲ ਹੈਗੀ ਆ। ਇਹ ਵਾਲਾ ਪਾਰਟ ਤਾਂ ਖਤਮ ਹੋ ਗਿਆ।
ਕੋਈ ਗੱਲ ਨਹੀਂ ਜੀ, ਅਸੀਂ ਤੁਹਾਡੀ ਇਹ ਭੇਜ ਦਿੰਦੇ ਅੱਗੇ ਪਾਸ ਕਰ।
ਇਹ ਸਰ, ਹਾਂ,
ਜੋ ਕੰਸਰਨ ਹੈਗੇ ਆ ਇਹ
ਹਾਂ,
ਇਹ ਸਰ ਤਿੰਨ ਇਸ਼ੂ ਹੈ ਇਹਦੇ ਚ। ਇੱਕ ਜਿਹੜਾ ਰਾਸ਼ਟਰਪਤੀ ਸਾਹਿਬ ਨੂੰ ਜਾਣਾ ਜੀ, ਐਡਰੈਸ ਕੀਤਾ ਰਾਸ਼ਟਰਪਤੀ ਜੀ ਨੂੰ।
ਹਾਂਜੀ,
ਦੂਸਰੀ ਇਹਦੀ ਕਾਪੀ ਹੈਗੀ ਆ ਜਿਹੜੀ ਚੀਫ ਸੈਕਟਰੀ ਸਾਹਿਬ, ਸੌਰੀ, ਰਾਜਪਾਲ ਸਾਹਿਬ ਨੂੰ ਜਾਣੀ।
ਮਤਲਬ ਸੇਮ ਹੀ ਕਾਪੀ ਹੈ ਨਾ?
ਹਾਂਜੀ, ਨਹੀਂ ਸਰ, ਦੂਸਰੀ ਰਾਜਪਾਲ ਜੀ ਨੂੰ ਜਾਣੀ ਹੈ ਕਿਉਂਕਿ ਇਹਦੇ ਵਿੱਚ ਕੁਛ ਇਸ਼ੂ ਜਿਹੜੇ ਸਟੇਟ ਨਾਲ।
ਨਹੀਂ, ਕਾਪੀ ਸੇਮ ਹੀ ਹੈ ਨਾ?
ਕੋਸ਼ਿਸ਼ ਸਟੇਟ ਆ।
ਹਾਂਜੀ ਹਾਂ। ਤੀਸਰੀ ਜਿਹੜੀ ਹੈ ਪ੍ਰਮੁੱਖ ਸਕੱਤਰ, ਕਿਉਂਕਿ ਮਨਰੇਗਾ ਦੀਆਂ ਲੋਕਾਂ ਦੀਆਂ ਪੇਮੈਂਟਾਂ ਹਜੇ ਤੱਕ ਬਕਾਇਆ ਹੈਗੀਆਂ।
ਠੀਕ ਮੈਂ ਓਕੇ ਜੀ,
ਐਟਲੀਸਟ ਉਹ ਪੇਮੈਂਟਾਂ ਤਾਂ ਜਿਹੜੀ ਆ, ਉਹ ਤਾਂ ਸਟੇਟ ਗਵਰਨਮੈਂਟ ਆਪਣੇ ਲੈਵਲ ਤੇ ਕਰਵਾ ਸਕਦੀ ਹੈ।
ਇੱਕ ਮਿੰਟ ਚ ਕਰਦਾ, ਉਹ ਦੋ ਨੱਬੇ ਕਹਿ ਰਹੇ ਸੀਗੇ
ਠੀਕ ਹੈ ਜੀ।
ਸੋ ਇਹਦੇ 'ਚ ਜਿਹੜੀ ਪਹਿਲੀਆਂ ਪ੍ਰੋਵੀਜ਼ਨ ਹੈਗੀਆਂ, ਉਹ ਪ੍ਰੋ- ਉਹ ਪ੍ਰੋਵੀਜ਼ਨ ਵੀ ਇੰਪਲੀਮੈਂਟ ਹੋਈ ਨਹੀਂ ਹੋਈਆਂ, ਜਿਹਦੇ 'ਚ ਆਪਣਾ ਬੇਰੁਜ਼ਗਾਰੀ ਭੱਤਾ ਹੈਗਾ, ਉਹ ਤਾਂ ਸਟੇਟ ਨਾਲ ਹੀ ਰਿਲੇਟਡ ਸੀਗਾ, ਉਹ ਵੀ ਨਹੀਂ ਲਾਗੂ ਹੋਇਆ।
ਹੂੰ ਹੂੰ।
ਹਨਾ, ਇਹਨੂੰ ਡਿਟੇਲਡ ਅਸੀਂ ਤਿੰਨ ਪਾਰਟ ਬਣਾਏ ਆ ਜੀ ਇਹਦੇ।
ਇਹ ਮੋਰੇ ਆਪਾਂ ਲਿਖੇ ਆ ਜਿਹੜਾ।
ਜੈ ਭੀਮ, ਜੈ ਭਾਰਤ ਸਾਰੇ ਸਤਿਕਾਰਯੋਗ ਸਾਥੀਆਂ ਨੂੰ। ਸਾਥੀਓ, ਅੱਜ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਪੂਰੇ ਪੰਜਾਬ ਦੇ ਅੰਦਰ ਹਰ ਜ਼ਿਲ੍ਹਾ ਪੱਧਰ, ਹਰ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਜਿਹੜਾ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ। ਜਿਹੜੀ ਸਰਕਾਰ ਜਿਹੜੀ ਪਾਲਿਸੀ ਲੈ ਕੇ ਆਈ ਆ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਮਾਰਨ ਦੇ ਲਈ ਮਨਰੇਗਾ, ਉਹਦੇ ਵਿੱਚ ਜਿਹੜਾ ਡਾਕਾ ਮਾਰਨ ਲਈ ਜਿਹੜਾ ਬਹੁਜਨ ਸਮਾਜ ਪਾਰਟੀ ਆ, ਕਿਸੇ ਵੀ ਕੀਮਤ ਦੇ ਉੱਪਰ ਮਜ਼ਦੂਰਾਂ ਦੇ ਉੱਤੇ ਹੱਕ ਹੱਕਾਂ ਦੇ ਉੱਪਰ ਡਾਕਾ ਮਾਰਨ ਨਹੀਂ ਦੇਵੇਗੀ।
ਕਰੀਮਪੁਰੀ ਸਾਹਿਬ ਨੇ ਪੂਰਾ ਪੰਜਾਬ ਦੇ ਅੰਦਰ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਹਰ ਕ- ਹਰ ਹੱਥ ਨੂੰ ਕੰਮ ਔਰ ਹਰ ਕੰਮ ਦਾ ਪੂਰਾ ਮੁੱਲ, ਔਰ ਬਹੁਜਨ ਸਮਾਜ ਪਾਰਟੀ ਮਜ਼ਦੂਰਾਂ, ਨਰੇਗਾ ਵਰਕਰਾਂ ਦੇ ਨਾਲ ਡਟ ਕੇ ਖੜੀ ਆ। ਕਿਸੇ ਵੀ ਕੀਮਤ ਤੇ ਜਿੱਦਾਂ ਦਾ ਵੀ ਅੰਦੋਲਨ ਕਰਨਾ ਪਿਆ, ਬਹੁਜਨ ਸਮਾਜ ਪਾਰਟੀ ਕਰੇਗੀ। ਮਜ਼ਦੂਰਾਂ ਦੇ ਨਾਲ ਬਹੁਜਨ ਸਮਾਜ ਪਾਰਟੀ ਆ। ਅੱਜ ਬ- ਅ, ਮਜ਼ਦੂਰਾਂ ਦੇ ਹੱਕ ਦੇ ਵਿੱਚ ਜਲੰਧਰ ਜ਼ਿਲ੍ਹਾ ਜਿਹੜਾ ਜ਼ਿਲ੍ਹੇ ਦੇ ਅੰਦਰ ਜ਼ਿਲ੍ਹਾ ਡੀਸੀ ਹੈੱਡਕੁਆਟਰ ਦੇ ਉੱਪਰ ਧਰਨਾ ਪ੍ਰਦਰਸ਼ਨ ਕਰਨ ਜਾ ਰਹੀ ਹੈ ਬਹੁਜਨ ਸਮਾਜ ਪਾਰਟੀ। ਜੈ ਭੀਮ, ਜੈ ਭਾਰਤ।
ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰੋਂ ਕੇ ਸਨਮਾਨ ਮੇਂ।